ਅਬ ਕਿਉਂ ਰੋਵਤ ਅੰਧ ਮਨ ਮਾਇਆ ਮੇ ਰਮ ਰਹਿਓ ਨਿਕਸਤ ਨਾਹੇ ਨਮੀਤ ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹੇ ਨਪੀਤ ਨਰ ਚਾਹਤ ਕੁਛ ਆਰ ਔਰ ਏ ਕੀ ਔਰੇ ਪਈ ਚਿਤਵੱਧ ਰਹੇ ਓ ਠਗ ਔਰ ਨਾਨਕ ਫਾਸੀ ਗਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕੀਓ ਨਾ ਕੋ ਏ ਕਹੋ ਨਾਨਕ ਸੁਨ ਰੇ ਮਨਾ ਹਰ ਪਾਵੇ ਸੋ ਹੋਏ ਜਗਤ ਵਿਖਾਰੀ ਫਿਰਤ ਹੈ ਸਭ ਕੋ ਦਾਤਾਰਾਮ ਕਹੋ ਨਾਨਕ ਮਨ ਸਿਮਰ ਹੈ ਪੂਰਨ ਹੋ ਵਹਿ ਕਾਮਾ ਝੂਠੇ ਮਾਨ ਕਹਾ ਕਰੇ ਜਗ ਸੁਪਨੇ ਜੋ ਜਾਨ ਇਨ ਮੇ ਕੁਛ ਤੇਰੋ ਨਹੀਂ ਨਾਨਕ ਕਹਿਓ ਵਿਖਾਨ ਗਰਬ ਕਰਤ ਹੈ ਦੇਹ ਕੋ ਬਿਨ ਸਚਿ ਚਿੰਨਮਮਿਤ ਜਹ ਪ੍ਰਾਣੀ ਹਰ ਜਸ ਕਹਿਓ ਨਾਨਕ ਤਹਿ ਜਗ ਜੀਤ ਜਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤਹਿ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਇਕ ਭਗਤ ਭਗਵਾਨ ਜੈ ਪ੍ਰਾਨੀ ਕੈ ਨਾ ਹੈ ਮਨ ਜੈ ਸੇ ਸੂਕਰ ਸਵਾਨ ਨਾਨਕ ਮਨੋ ਤਾ ਹੈ ਤਨ ਸੁਆਮੀ ਕੋ ਗਹਿ ਜੋ ਸਦਾ ਸਵਾਨ ਤਜਤ ਨਹੀਂ ਰਿਤ ਨਾਨਕ ਏ ਬਿਦ ਹਰ ਭਜਿਓ ਇਕ ਮਨ ਹੋਏ ਇਕ ਚਿੱਤ ਤੀਰਥ ਵਰਤ ਅਰਦਾਨ ਕਰ ਮਨ ਮੈਂ ਧਰੇ ਗੁਮਾਨ ਨਾਨਕ ਨਹਿ ਫਲ ਜਾਤ ਤਹਿ ਜੋ ਕੁੰਚਰ ਇਸ ਨਾਨਾ ਸਿਰ ਕੰਪਿਓ ਬਗ ਢਗ ਮੰਗੇ ਨੈਨ ਜੋਤ ਤੇਹੀ ਨ ਕਹੋ ਨਾਨਕ ਏ ਬਿਦ ਭਈ ਤਉ ਨ ਹਰ ਰਸ ਲੀਨਾ ਨਿਜ ਕਰ ਦੇਖੋ ਜਗਤ ਮੈਂ ਕੋ ਕਾਹੂ ਕੋ ਨਾ ਹੈ ਨਾਨਕ ਥਿਰ ਹਰ ਭਗਤ ਹੈ ਤਹਿ ਰੱਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਨ ਲਹਿਰੇ ਮੀਤ ਕਹੋ ਨਾਨਕ ਤੇਰਾ ਨਾ ਰਹੇ ਜਿਉ ਬਾਲੂ ਕੀ ਪੀਤ RAM ਗयो ਰਾਵਣ ਗयो ਜਾ ਕੋ ਬਹ ਪਰਵਾਰ ਨਾਨਕ ਤੇਰ ਕਚ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਤੇਰ ਨਹੀਂ ਕੋਏ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ ਦੋਹਰਾ ਬਲ ਛਟ ਕਿਉ ਬੰਧਨ ਪਰੇ ਕਛੂ ਨਾ ਹੋਤ ਉਪਾਏ ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਈ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ ਨਾਨਕ ਸਭ ਕੁਛ ਤੁਮਰੇ ਹੱਥ ਮੈਂ ਤੁਮਹੀ ਹੋਤ ਸਹਾਰੇ ਸੰਗ ਸਖਾ ਸਭ ਤਜ ਗਏ ਕਉ ਨ ਨਿਭੇਓ ਸਾਥ ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਗੁਨਾਥ ਨਾਮ ਰਹਿਓ ਸਾਧੂ ਰਹੇਓ ਰਹੇਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ राम नाम और मैं गयो जाके सम नहीं कोए जेह सिमरै संकट मिटै दर्श तिहार होए हो राम नाम और मैं गयो जाके सम नहीं कोए ਜਿਹ ਸਿਮਰਤ ਸੰਕਟ ਮਿਟੇ ਦਰਸ ਤਿਹਾਰ ਹੋਏ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਕਹੋ ਨਾਨਕ ਹਰ ਭਜ ਮੰਨ ਜੇ ਵਿਦਜਲ ਕੋ ਮੀਨ ਬਿਖੇ ਅੰਸੋਂ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਬਜ ਹਰ ਮਨ ਪਰੇ ਨ ਜਮ ਕੀ ਪਾਸ ਤਰਨਾ ਪੋ ਇਉ ਹੀ ਗਇਓ ਲਿਓ ਜਗਤ ਰਤਨ ਜੀਤ ਕਹੋ ਨਾਨਕ ਪਜ ਹਰ ਮਨਾਂ ਆਉਦ ਜਾਤ ਹੈ ਵੀਤ ਦਰਦ ਪਿਓ ਸੂਜੇ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ ਤਨਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਪਤ ਤਉ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ ਕਹੋ ਨਾਨਕ ਤਹ ਜਾਨੀਐ ਸਦਾ ਬਸਤ ਤੁਮ ਸਾਥ ਤਨ ਤਨ ਜਹ ਤੋ ਕੋ ਦਿਓ ਤਾਂ ਸੋ ਨਹਿ ਹੋ ਨਕੀਨ ਕਹੋ ਨਾਨਕ ਨਰਬਾਬ ਦੇ ਅਬ ਕਿਉ ਢੋਰਤ ਦੀਨ ਤਨ ਤਨ ਸੰਪੇ ਸੁਖ ਦਿਓ ਅਰ ਜੈ ਨੀਕੇ ਤਾਮ ਕਹੋ ਨਾਨਕ ਸੁਨ ਜੈ ਮਨ ਆ ਸਿਮਰਤ ਕਹੇ ਨਾਮ ਸਭ ਸੁਖ ਦਾਤਾ RAM ਹੈ ਦੂਸਰ ਨਾ ਹਿਨ ਕੋਏ ਕਹੋ ਨਾਨਕ ਸੁਨ ਰੇ ਮਨ ਆ ਤਹਿ ਸਿਮਰਤ ਗਤ ਹੋਏ ਜਹ ਸਿਮਰਤ ਗਤ ਪਾਈਐ ਤਹਿ ਪਜ ਰੇ ਤੇਰੀ ਤ ਕਹੋ ਨਾਨਕ ਸੁਨ ਰੇ ਮਨ ਆ ਆਦ ਕਟਤ ਹੈ ਨੀਤ ਪੰਜ ਤਤ ਕੋ ਤਨ ਰਚਿਓ ਜਨੋ ਚਤਰ ਸੁਜਾਨ ਜਹਤੇ ਉਪਜਿਓ ਨਾਨਕਾ ਲੀਨ ਤਹੇ ਮਹਿਮਾਨ ਘਟ ਘਟ ਮੇ ਹਰਿ ਜੂ ਬਸੈ ਸੰਤਨ ਕਹੇ ਉਪਕਾਰ ਕਹੋ ਨਾਨਕ ਤਹ ਪਜ ਮਨਾ ਪਉ ਨਦੀ ਉਤਰਹਿ ਪਾਰ ਸੁਖ ਦੁਖ ਜੈ ਪਰ ਸੇ ਨਹੀਂ ਲੋਭ ਮੋਹ ਅਭਮਾਨ ਕਹ ਨਾਨਕ ਸੁਨ ਦੇ ਮਨ ਸੋ ਮੂਰਤ ਭਗਵਾਨ ਉਸਤਤ ਨਿੰਦਿਆ ਨਾਹੀ ਜਿਹ ਕੰਚਨ ਲੋ ਸਮਾਨ ਕਹੋ ਨਾਨਕ ਸੁਨ ਰੇ ਮਨ ਮੁਕਤ ਤਾ ਹੈ ਤੈਜਾਨ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾ ਹੈ ਤੈ ਜਾਨ ਪੈ ਕਾਹੂ ਕੋ ਦੇਤ ਨਹੈ ਨਹ ਪੈ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ ਜਾਨੀ ਤਾਹੇ ਵਿਖਾਨ ਜਹਿ ਵਿਖਿਆ ਸਗਲੀ ਤਜੀ ਲਿਓ ਵੇਖ ਬੈਰਾਗ ਕਹੋ ਨਾਨਕ ਸੁਨ ਰੇ ਮਨਾ ਤਹ ਨਰ ਮਾਥੇ ਭਾਗ ਜਹਿ ਮਾਇਆ ਮਮਤਾ ਤਜੀ ਸਬ ਤੇ ਭਇਓ ਦਾਸ ਕਹੋ ਨਾਨਕ ਸੁਨ ਰੇ ਮਨਾ ਤਹਿ ਕਟ ਬ੍ਰਹਮ ਨਿਵਾਸ ਜਹ ਪ੍ਰਾਣੀ ਹੋ ਮੈਂ ਤਜੀ ਕਰਤਾ RAM ਪਛਾਨ ਕਹੋ ਨਾਨਕ ਵੋ ਮੁਕਤ ਨਰ ਏ ਮਨ ਸਾਚੀ ਮਾਨ ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ نس ਦਿਨ ਜੋ ਨਾਨਕ ਭਜੈ ਸਫਲ ਹੋਏ ਤਿਨ ਕਾਮ ਜਹਿ ਬਾਗਨ ਗੋਬਿੰਦ ਭਜਿਓ ਕਰਨ ਸੁਨੋ ਹਰਨਾਮ ਕਹੋ ਨਾਨਕ ਸੁਨ ਲੈ ਮਨਾ ਪਰੈ ਨ ਚਮਕੇ ਧਾਮ ਜੋ ਪ੍ਰਾਨੀ ਮਮਤਾ ਤਜੇ ਲੋਭ ਮੋਹ ਅਹੰਕਾਰ ਕਹੋ ਨਾਨਕ ਆਪਣਾ ਤਰੇ ਔਰਨ ਲੇਤ ਯੁਧਾਰ ਜੋ ਸੁਪਨਾ ਅਰਪੇਖਨਾ ਐਸੇ ਜਗ ਕੋ ਜਾਣ ਇਨ ਮੈਂ ਕੁਛ ਸਾਚੋ ਨਹੀਂ ਨਾਨਕ ਬਿਨ ਭਗਵਾਨ نس ਦਿਨ ਮਾਇਆ ਕਾਰਨੇ ਪ੍ਰਾਨੀ ਦੌਲਤ ਨੀਤ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀਤ ਜੈਸੇ ਜਲ ਮੇ ਬੁਧ ਬਦਾ ਉਪਜ ਬਿਨ ਸੈ ਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ ਪ੍ਰਾਨੀ ਕਚੂ ਨ ਚੇਤੇਈ ਮਦ ਮਾਇਆ ਕੇ ਅੰਦ ਕਹੋ ਨਾਨਕ ਬਿਨ ਹਰ ਭਜਨ ਪਰਤ ਤਹੇ ਜਮਬੰਦ ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇਹ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨਖ ਦੇਹ ਮਾਇਆ ਕਾਰਨ ਤਾਵਹੀ ਮੂਰਖ ਲੋਕ ਅਜਾਨ ਕਹੋ ਨਾਨਕ ਬਿਨ ਹਰ ਭਜਨ ਬਿਰਤਾ ਜਨਮ ਸੇਰਾਨ ਜੋ ਪ੍ਰਾਨੀ ਇਸ ਦਿਨ ਭਜੇ ਰੂਪ ਰਾਮ ਤਹਿ ਜਾਨ ਹਰ ਜਨ ਹਰ ਅੰਦਰ ਨਹੀਂ ਨਾਨਕ ਸਾਚੀ ਮਾਨ ਮਨ ਮਾਇਆ ਮੈਂ ਫੰਦ ਰਹਿਓ ਬਿਸਰਿਓ ਗੋਬਿੰਦ ਨਾਮ ਕਹੋ ਨਾਨਕ ਬਿਨ ਹਰ ਭਜਨ ਜੀਵਨ ਕੋ ਨੈ ਕਾਮ ਪ੍ਰਾਨੀ ਰਾਮ ਨ ਚੇਤੇਈ ਮਦ ਮਾਇਆ ਕੇ ਅੰਦਰ ਕਹੋ ਨਾਨਕ ਹਰ ਭਜਨ ਬਿਨ ਪਰਤ ਤਹੇ ਜਮਫੰਦ ਸੁਖ ਮੇ ਬਹੁ ਸੰਗੀ ਪਏ ਦੁਖ ਮੇ ਸੰਗ ਨ ਕੋਏ ਕਹੋ ਨਾਨਕ ਹਰ ਪਜਮਾ